ਬਿਜਲੀ ਬੋਰਡ ਦੇ ਵਿੱਚ ਕੱਚੇ ਮੁਲਾਜ਼ਮ ਸਨ। ਉਸ ਟਾਈਮ ਇੱਕ ਐਕਸੀਡੈਂਟ ਹੁੰਦਾ ਜਿਸ ਦੇ ਵਿੱਚ ਉਹਨਾਂ ਦੀ ਇੱਕ ਲੱਤ ਚਲੀ ਜਾਂਦੀ ਹੈ। ਤੁਸੀਂ ਪਹਿਲਾਂ ਤਸਵੀਰਾਂ ਵਿੱਚ ਵੇਖ ਸਕਦੇ ਹੋ ਕਿ ਇੱਕ ਲੱਤ ਹੈ ਜਿਹੜੀ ਨਹੀਂ ਹੈ।
ਔਨ ਡਿਊਟੀ 'ਤੇ ਕਰੰਟ ਲੱਗ ਗਿਆ ਸੀ ਸਰ, ਅਤੇ ਜੋ ਜੇਈ ਦੀ ਗਲਤੀ ਕਾਰਨ ਸੀ ਸਰ। ਅਤੇ ਸਰ ਉਸ ਤੋਂ ਬਾਅਦ ਸਰ ਉਹ ਹਾਦਸੇ ਵਿੱਚ ਸਰ ਮੇਰੀ ਇੱਕ ਆਹ ਖੱਬੀ ਲੱਤ ਚਲੀ ਗਈ ਅਤੇ ਸਰ ਸੱਜੀ ਲੱਤ ਦੇ ਵਿੱਚ ਰਾਡ ਪਲੇਟਾਂ ਪਈਆਂ ਨੇ ਸਰ, ਅਤੇ ਪੇਟ 'ਤੇ ਸਰ ਮੇਰੇ ਪਲਾਸਟਿਕ ਸਰਜਰੀ ਹੋਈ ਹੈ ਸਰ। ਸਰ ਇੱਕਦਮ ਪਹਾੜਾਂ ਦਾ ਦੁੱਖ ਪੈ ਗਿਆ ਸਰ ਮੇਰੀ ਫੈਮਿਲੀ 'ਤੇ ਸਰ, ਜਿਹਦੇ ਵਿੱਚ ਮੇਰੀ ਮਾਤਾ ਜੀ ਸਵਰਗਵਾਸ ਹੋ ਗਏ ਸਰ। ਉਸ ਤੋਂ ਬਾਅਦ ਮੇਰੀ ਵਾਈਫ ਡਿਵੋਰਸ ਹੋਇਆ ਸਰ। ਸਰ ਜੋ ਕਿ ਜਮਾਂ ਹੀ ਸਰ ਖਤਮ ਸੀ ਲਾਈਫ ਮੇਰੀ ਸਰ, ਐਂਡ ਹੋ ਗਿਆ ਸੀ ਸਰ ਲਾਈਫ। ਸਰ ਸਾਡੇ ਇੱਕ ਦੋ ਫਰਵਰੀ ਨੂੰ ਸਰ ਉੱਥੇ ਟੀ ਟੈਨ ਹੋਇਆ ਸੀ ਸਰ ਚੰਡੀਗੜ੍ਹ ਦੇ ਵਿੱਚ। ਉੱਥੇ ਚਾਰ ਟੀਮਾਂ ਪਹੁੰਚੀਆਂ ਸੀ ਸਰ, ਜਿਹਦੇ ਵਿੱਚੋਂ ਸਰ ਅਸੀਂ ਫਸਟ ਵਿਨਰ ਹੋਏ ਸਰ।
ਸਾਡੇ ਇੱਕ ਸੁਣਨ ਚ ਆਇਆ ਕਿ ਤੁਹਾਨੂੰ ਦੋ ਬੋਲਾਂ ਹੀ ਮਿਲਣੀਆਂ ਸੀ ਖੇਲਣ ਨੂੰ ਨਾ, ਉਹ ਵਾਕਿਆ ਸੁਣਾਓ।
ਸਰ ਮੈਂ ਆਪ ਜੀ ਨੂੰ ਦੱਸਣਾ ਚਾਹੁੰਦਾ, ਮੈਨੂੰ ਲਾਸਟ ਲਾਇਆ ਸੀ ਸਰ, ਉਹਨਾਂ ਨੇ ਮੈਨੂੰ ਦੋ ਬੋਲਾਂ ਖੇਡਣ ਨੂੰ ਦਿੱਤੀਆਂ ਅਤੇ ਸਰ ਮੇਰੀਆਂ ਦੋ ਦੀਆਂ ਦੋਨੇ ਹੀ ਸਰ ਬਾਊਂਡਰੀਆਂ ਸੀ ਸਰ।
ਅੱਛਾ ਜੀ, ਫਿਰ ਤਾਂ ਬੜੇ ਖੁਸ਼ ਹੋਏ ਹੋਣਗੇ ਸਾਰੇ ਨਾ।
ਜੀ ਜੀ ਸਰ। ਸਰ ਮੈਨੂੰ ਆਪਣੇ ਆਪ ਨੂੰ ਨਹੀਂ ਸਰ ਇੰਨੀ ਖੁਸ਼ੀ ਮਹਿਸੂਸ ਹੋਈ ਸਰ, ਮੈਂ ਇੰਨੇ ਲਾਈਕ ਵੀ ਸਰ।
ਅਕਸਰ ਆਪਾਂ ਸੁਣਦੇ ਹਾਂ ਹਿੰਮਤੇ ਮਦਾ ਤੇ ਮਦੇ ਖੁਦਾ ਜੀ। ਕੁਛ ਇਸ ਤਰ੍ਹਾਂ ਦੀ ਮਿਸਾਲ ਸੰਗਰੂਰ ਦੇ ਲਵਪ੍ਰੀਤ ਨੇ ਦਿੱਤੀ ਹੈ। ਦੋ ਹਜ਼ਾਰ ਉੱਨੀ ਦੇ ਵਿੱਚ ਬਿਜਲੀ ਬੋਰਡ ਦੇ ਵਿੱਚ ਕੱਚੇ ਮੁਲਾਜ਼ਮ ਸਨ। ਉਸ ਟਾਈਮ ਇੱਕ ਐਕਸੀਡੈਂਟ ਹੁੰਦਾ ਜਿਸ ਦੇ ਵਿੱਚ ਉਹਨਾਂ ਦੀ ਇੱਕ ਲੱਤ ਚਲੀ ਜਾਂਦੀ ਹੈ। ਤੁਸੀਂ ਪਹਿਲਾਂ ਤਸਵੀਰਾਂ ਵਿੱਚ ਵੇਖ ਸਕਦੇ ਹੋ ਕਿ ਇੱਕ ਲੱਤ ਹੈ ਜਿਹੜੀ ਨਹੀਂ ਹੈ। ਉਸ ਤੋਂ ਬਾਅਦ ਕੁਛ ਟਾਈਮ ਬਾਅਦ ਇਹ ਬਿਮਾਰੀ ਨਾਲ ਜੂਝਦੇ ਨੇ, ਘਰੇ ਕੁਛ ਛੱਡ ਛਡਈਆ ਵੀ ਹੁੰਦਾ ਹੈ। ਤੇ ਜੇ ਆਪਾਂ ਗੱਲ ਕਰੀਏ ਕਿ ਇਹਨਾਂ ਦੇ ਮਾਤਾ ਜੀ ਦਾ ਵੀ ਸਵਰਗਵਾਸ ਹੁੰਦਾ, ਕਿ ਕਹਿ ਸਕਦੇ ਹਾਂ ਕਿ ਪਹਾੜ ਜਿਹੜੇ ਦੁੱਖਾਂ ਦਾ ਪਹਾੜ ਸੀ ਉਹ ਇੱਕਦਮ ਇਹਨਾਂ ਤੇ ਟੁੱਟ ਜਾਂਦਾ ਹੈ। ਪਰ ਇਹਨਾਂ ਨੇ ਆਪਣੀ ਹਿੰਮਤ ਨਹੀਂ ਛੱਡੀ, ਹੌਸਲਾ ਨਹੀਂ ਛੱਡਿਆ। ਉਹਦੇ ਮੱਦੇਨਜ਼ਰ ਇਹਨਾਂ ਨੇ ਇੱਕ ਗੇਮ ਚੂਜ਼ ਕਰੀ ਜਿਹੜੀ ਆਪਾਂ ਕਹਿ ਸਕਦੇ ਹਾਂ ਕ੍ਰਿਕਟ, ਜਿਹੜੀ ਵੀਲ ਚੇਅਰ 'ਤੇ ਕ੍ਰਿਕਟ ਖੇਡੀ ਜਾਂਦੀ ਹੈ। ਉਸ ਦੇ ਵਿੱਚ ਇਹਨਾਂ ਨੇ ਵਧੀਆ ਨਾਮ ਕਮਾਇਆ। ਸਾਡੇ ਨਾਲ ਵੀਰ ਮੌਜੂਦ ਆ, ਉਹਨਾਂ ਨਾਲ ਗੱਲ ਕਰਦੇ ਹਾਂ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸਰ।
ਭਾਈ, jagbani ਤੇ ਤੁਹਾਡਾ ਬਹੁਤ ਬਹੁਤ ਸਵਾਗਤ।
Thank you sir.
ਭਾਜੀ, ਪਹਿਲਾ ਸਵਾਲ ਇਹੀ ਕਿ ਦੋ ਹਜ਼ਾਰ ਉੱਨੀ ਦੇ ਵਿੱਚ ਜਿਹੜਾ ਇਹ ਹਾਦਸਾ ਹੋਇਆ, ਕਿਸ ਤਰ੍ਹਾਂ ਹਾਦਸਾ ਹੋਇਆ?
ਸਰ ਮੈਂ ਬਿਜਲੀ ਬੋਰਡ ਦੇ ਵਿੱਚ ਕੰਟਰੈਕਟ 'ਤੇ ਲੱਗਿਆ ਹੋਇਆ ਸੀ sir, nodal complaint centre Sangrur ਵਿਖੇ। ਅਤੇ ਸਰ ਦਸ ਨਵੰਬਰ ਦੋ ਹਜ਼ਾਰ ਉੱਨੀ ਨੂੰ ਸਰ ਮੇਰੇ ਔਨ ਡਿਊਟੀ 'ਤੇ ਕਰੰਟ ਲੱਗ ਗਿਆ ਸੀ ਸਰ, ਅਤੇ ਜੋ ਜੇਈ ਦੀ ਗਲਤੀ ਕਾਰਨ ਸੀ ਸਰ। ਅਤੇ ਸਰ ਉਸ ਤੋਂ ਬਾਅਦ ਸਰ ਉਹ ਹਾਦਸੇ ਵਿੱਚ ਸਰ ਮੇਰੀ ਇੱਕ ਆਹ ਖੱਬੀ ਲੱਤ ਚਲੀ ਗਈ ਅਤੇ ਸਰ ਸੱਜੀ ਲੱਤ ਦੇ ਵਿੱਚ ਰਾਡ ਪਲੇਟਾਂ ਪਈਆਂ ਨੇ ਸਰ, ਅਤੇ ਪੇਟ 'ਤੇ ਸਰ ਮੇਰੇ ਪਲਾਸਟਿਕ ਸਰਜਰੀ ਹੋਈ ਹੈ ਸਰ ਇੱਥੇ। ਅਤੇ ਸਰ ਮੈਂ ਬਿਜਲੀ ਬੋਰਡ ਦੇ ਵਿੱਚ ਕੰਟਰੈਕਟ 'ਤੇ ਲੱਗਿਆ ਸੀ ਸਰ। ਮੇਰਾ ਕੁਛ ਦਿਨ ਪਹਿਲਾਂ ਸ ਥੋੜ੍ਹੇ ਦਿਨ ਬਾਅਦ ਮੇਰਾ ਸਰ ਪੇਪਰ ਹੋਣਾ ਸੀ ਜੇ ਈ ਦਾ ਸਰ, ਜੋ ਸਰ ਮੈਂ ਦੇ ਨਹੀਂ ਪਾਇਆ। ਉਸ ਟਾਈਮ ਮੈਂ ਸਰ ਪੀ ਜੀ ਆਈ ਟਰੀਟਮੈਂਟ ਦੇ ਚੱਲ ਰਿਹਾ ਸੀ।
ਭਾਜੀ, ਜੇ ਘਰ ਦੇ ਹਾਲਾਤਾਂ ਦੀ ਗੱਲ ਕਰੀ ਜਾਵੇ ਤਾਂ ਘਰ ਦੇ ਹਾਲਾਤ ਕਿਸ ਤਰ੍ਹਾਂ ਦੇ ਹਾਲਾਤ ਸੀ ਤੇ ਘਰ ਦੇ ਵਿੱਚ ਕਮਾਉਣ ਵਾਲਾ ਕੌਣ ਕੌਣ ਸੀ?
ਸਰ ਪਹਿਲਾਂ ਮੇਰੇ ਮਾਤਾ ਜੀ, ਮੇਰਾ ਛੋਟਾ ਬ੍ਰਦਰ ਅਤੇ ਮੇਰੇ ਫਾਦਰ ਅਤੇ ਮੈਂ ਸਰ, ਅਸੀਂ ਚਾਰੇ ਕਮਾਈ ਕਮਾਉਣ ਵਾਲੇ ਸੀ ਸਰ। ਸਰ ਇੱਕਦਮ ਪਹਾੜਾਂ ਦਾ ਦੁੱਖ ਪੈ ਗਿਆ ਸਰ ਮੇਰੀ ਫੈਮਿਲੀ 'ਤੇ ਸਰ, ਜਿਹਦੇ ਵਿੱਚ ਮੇਰੀ ਮਾਤਾ ਜੀ ਸਵਰਗਵਾਸ ਹੋ ਗਏ ਇੱਕੀ ਮਾਰਚ ਦੋ ਹਜ਼ਾਰ ਇੱਕੀ ਨੂੰ ਸਰ। ਅਤੇ ਸਰ ਮੇਰਾ ਐਕਸੀਡੈਂਟ ਦਸ ਨਵੰਬਰ ਦੋ ਹਜ਼ਾਰ ਇੱਕ ਉੱਨੀ ਨੂੰ ਹੋਇਆ ਸਰ ਜੀ। ਅਤੇ ਸਰ ਉਸ ਤੋਂ ਬਾਅਦ ਮੇਰੀ ਵਾਈਫ ਡਿਵੋਰਸ ਹੋਇਆ ਸਰ। ਸਰ ਜੋ ਕਿ ਜਮਾਂ ਹੀ ਸਰ ਖਤਮ ਸੀ ਲਾਈਫ ਮੇਰੀ ਸਰ, ਐਂਡ ਹੋ ਗਿਆ ਸੀ ਸਰ ਲਾਈਫ। ਅਤੇ ਸਰ ਮੈਨੂੰ ਕੋਈ ਮੋਟੀਵੇਟ ਲਈ ਵੀ ਨਹੀਂ ਉੱਠ ਰਿਹਾ ਸੀ ਸਰ। ਮੈਨੂੰ ਇਸ ਬਾਰੇ, ਗੇਮਾਂ ਬਾਰੇ ਸਰ ਮੈਨੂੰ ਪਹਿਲਾਂ ਹੀ ਮੈਂ ਸਰ ਟੱਚ ਟੱਚ ਸੀ ਸਰ। ਅਤੇ ਸਰ ਦੂਸਰੀ ਗੱਲ, ਮੇਰੇ ਮਾਂ ਬਾਪ ਨੂੰ ਸਰ ਜੋ ਮੈਨੂੰ ਨਸ਼ੇ ਤੋਂ ਰਹਿਤ ਕੀਤਾ ਹੈ ਸਰ। ਸਾਡੀ ਫੈਮਿਲੀ ਸਾਰੀ ਸਰ ਵੈਸ਼ਨੂੰ ਸਰ, ਜੋ ਕਿ ਸਰ ਸਭ ਪਰਿਵਾਰ ਨਾਲ ਜੁੜੀ ਹੋਈ ਹੈ ਸਰ।
ਭਾਜੀ, ਜੇ ਗੱਲ ਕਰੀ ਜਾਵੇ ਕਿ ਜਿਸ ਤਰ੍ਹਾਂ ਤੁਸੀਂ ਕਹਿ ਰਹੇ ਹੋ ਕਿ ਕਿੰਨੇ ਸਾਲ ਤੁਸੀਂ ਮੰਜੇ ਤੇ ਪਏ ਰਹੇ, ਬੰਦਾ ਤਾਂ ਉਹੀ ਮਤਲਬ ਕਿ ਡਿਪਰੈਸ਼ਨ 'ਚ ਹੀ ਚਲਾ ਜਾਂਦਾ ਹੈ, ਪਰ ਤੁਹਾਡੇ ਜ਼ਿਹਨ 'ਚ ਇਹ ਗੱਲ ਕਿਵੇਂ ਆਈ ਕਿ ਯਾਰ ਆਪਾਂ ਇਹ ਗੇਮ ਚੂਜ਼ ਕਰੀਏ?
ਸਰ ਬਹੁਤ ਹੀ ਦੁੱਖਾਂ ਦਾ ਪਹਾੜ ਬੀਤਿਆ ਸਰ ਮੇਰੇ 'ਤੇ ਸਰ, ਮੇਰੇ ਸਿਰ 'ਤੇ ਹੁਣ ਵੀ ਸਰ ਇੱਦਾਂ ਹੀ ਚੱਲ ਰਿਹਾ ਸਰ। ਮੈਂ ਆਪਦੇ ਆਪ ਨੂੰ ਜਮਾਂ ਹੀ ਸਰ ਇੱਦਾਂ ਸਮਝ ਲਿਆ ਸੀ ਕਿਤੇ ਤਾਂ ਸਰ ਮੈਨੇ ਮੇਰੇ ਮਾਂ ਬਾਪ ਦੀ ਸੇਵਾ ਕਰਨੀ ਸੀ ਸਰ, ਉਲਟਾ ਸਰ ਮੈਂ ਉਹਨਾਂ 'ਤੇ ਬੋਝ ਬਣ ਗਿਆ ਸਰ। ਮੇਰੀ ਜ਼ਿੰਦਗੀ ਸਾਰੀ ਬੋਝ ਦੇ ਜ਼ਰੀਏ ਸਰ, ਸਰ ਪਰਮਾਤਮਾ ਦੇ ਜ਼ਰੀਏ ਜੋ ਵੀ ਹੋਇਆ, ਚਲੋ ਮੇਰਾ ਸਰ ਖਤਮ ਹੋ ਗਈ ਸੀ ਸਰ ਮੇਰੀ ਲਾਈਫ ਜੀ। ਅਤੇ ਦੂਸਰੀ ਗੱਲ ਸਰ, ਮੇਰੇ ਮਾਂ ਬਾਪ ਹੀ ਸੀ ਸਰ ਜੋ ਮੇਰੇ ਲਈ ਇਸ ਮੁਕਾਮ ਤੱਕ ਮੈਨੂੰ ਪਹੁੰਚਾਉਣਾ ਚਾਹੁੰਦੇ ਸੀ ਸਰ, ਜਿਨ੍ਹਾਂ ਨੇ ਮੈਨੂੰ ਪੜ੍ਹਾਇਆ ਲਿਖਾਇਆ ਸਰ ਅਤੇ ਇਸ ਦੇ ਕਾਬਲੀਅਤ ਬਣਾਇਆ। ਅਤੇ ਸਰ ਮੇਰੀਆਂ ਗੇਮਾਂ ਦੇ ਵਿੱਚ ਇੰਟਰਸਟ ਪਹਿਲੇ ਦਿਨ ਤੋਂ ਸੀ ਸਰ, ਮੈਂ ਕਿਉਂਕਿ ਉਹਨਾਂ ਨਾਲ ਟੱਚ ਸੀ ਪਹਿਲਾਂ। ਅਤੇ ਸਰ ਜਦੋਂ ਐਕਸੀਡੈਂਟ ਹੋ ਗਿਆ, ਉਸ ਤੋਂ ਬਾਅਦ ਸਰ ਮੈਨੂੰ ਕੋਈ ਰਾਹ ਨਹੀਂ ਦਿਸ ਰਿਹਾ ਸੀ ਸਰ। ਮੈਂ ਆਪਦੇ ਆਪ ਨੂੰ ਇਕੱਲਾਪਣ ਅਤੇ ਬੋਝ ਵਾਲਾ ਸਮਝ ਰਿਹਾ ਸੀ ਸਰ ਕਿ ਮੇਰੀ ਲਾਈਫ ਐਂਡ ਹੈ ਸਰ। ਸਰ ਇੱਕ ਵਾਰ Facebook, YouTube 'ਤੇ ਸਰ ਮੈਂ ਵੀਡੀਓ ਦੇਖ ਰਿਹਾ ਸੀ ਅਤੇ ਸਰ ਉਹਦੇ ਵਿੱਚ ਪਰਵੇਜ਼ ਹੰਡਿਆਏ ਤੋਂ, ਬਰਨਾਲੇ ਤੋਂ ਨੇ ਜੀ, ਅਤੇ ਜਿਨ੍ਹਾਂ ਨੇ ਸਰ ਗੇਮਾਂ ਬਾਰੇ, ਹੈਂਡੀਕੈਪ ਗੇਮਸ ਬਾਰੇ ਕੁਛ ਪਾਇਆ ਸੀ ਸਰ। ਮੈਂ ਉਹਨਾਂ ਨਾਲ ਲਿੰਕ ਕੀਤਾ ਸਰ, ਉਹਨਾਂ ਨਾਲ ਫੋਨ 'ਤੇ ਗੱਲ ਕੀਤੀ ਸਰ, ਜ਼ਰੀਆ ਬਣਾਇਆ ਉਹਨਾਂ ਨੂੰ ਅਤੇ ਸਰ ਉਹਨਾਂ ਨਾਲ ਹੀ ਮੈਂ ਅੱਗੇ ਆਪਣੀ ਲਾਈਫ ਗੇਮ ਵਾਲੀ ਸ਼ੁਰੂ ਕੀਤੀ ਸਰ। ਅਤੇ ਸਰ ਮੈਨੂੰ ਚਾਰ ਪੰਜ ਮੈਚ ਸਰ ਮੈਨੂੰ ਨਹੀਂ ਖੇਡਣ ਨੂੰ ਮਿਲੇ ਸਰ। ਮੈਂ ਜਾਂਦਾ ਭਾਅ ਜੀ ਨਾਲ, ਮੈਨੂੰ ਲੈ ਕੇ ਜਾਂਦੇ ਉਹ, ਬਟ ਸਰ ਮੈਨੂੰ ਬਾਹਰੋਂ ਹੀ ਦੇਖਣੇ ਆਉਂਦੇ ਸਰ। ਮੇਰੇ ਮਨ ਦੇ ਵਿੱਚ ਬਹੁਤ ਦੁੱਖ ਹੁੰਦਾ ਕਿ ਸਰ ਮੈਂ ਖੇਡਣ ਲਈ ਆਇਆ ਅਤੇ ਬਟ ਮੈਨੂੰ ਖਿਡਾਇਆ ਨਹੀਂ ਜਾ ਰਿਹਾ ਸਰ। ਅਤੇ ਸਰ ਇੱਦਾਂ ਹੀ ਮੇਰੀ ਲਾਈਫ ਸਰ ਬਹੁਤ ਸਟਰਗਲ ਕੀਤੀ ਸਰ। ਅਤੇ ਇੱਕ ਦਿਨ ਸਰ ਇੱਦਾਂ ਦਾ ਆਇਆ ਕਿ sir Veer Sandhu captain India team ਦੇ, ਜੋ ਪੋਸਟ ਪਾਈ ਜਿਨ੍ਹਾਂ ਨੇ ਜੀ, ਅਤੇ ਸਰ ਉਹ ਪੋਸਟ ਸਰ ਮੈਨੂੰ ਕਿਸੇ ਜ਼ਰੀਏ ਰਾਹੀਂ ਪਰਵੇਜ਼ ਜੀ ਨੇ ਵੀ ਮੈਨੂੰ ਦੱਸੀ ਅਤੇ ਉਹਨਾਂ ਰਾਹੀਂ ਮੈਂ Facebook, YouTube 'ਤੇ ਸਰ ਮੈਂ ਲਿੰਕ ਸੀ ਅਤੇ ਸਰ ਮੈਨੂੰ ਦੇਖਣ ਨੂੰ ਮਿਲੀ ਅਤੇ ਸਰ ਮੈਨੇ ਉਹਨਾਂ ਨਾਲ ਵੀ ਅਟੈਚਮੈਂਟ ਕੀਤੀ ਅਤੇ ਸਰ ਉਹਨਾਂ ਨੇ ਮੈਨੂੰ ਚੰਡੀਗੜ੍ਹ ਦੇ ਵਿੱਚ ਟਰਾਇਲ ਲਈ ਬੁਲਾਇਆ ਸਰ, ਅਤੇ ਸਰ ਮੈਂ ਭਾਅ ਜੀ ਨੂੰ ਨਾਲ ਲੈ ਕੇ ਗਿਆ ਅਤੇ ਉੱਥੇ ਜਾ ਕੇ ਜੀ।
ਭਾਜੀ, ਕਾ ਅਸੀਂ ਵੇਖ ਰਹੇ ਹਾਂ ਕਿ ਚੈਂਪੀਅਨ ਟਰੋਫੀ ਹੈ ਚੰਡੀਗੜ੍ਹ, ਵਿਨ ਬਾਈ ਸੱਤ ਵਿਕਟ, ਇਹਦਾ ਕੀ, ਇਹ ਕੀ ਸੀ?
ਸਰ ਸਾਡੇ ਇੱਕ ਦੋ ਫਰਵਰੀ ਨੂੰ ਸਰ ਉੱਥੇ ਟੀ ਟੈਨ ਹੋਇਆ ਸੀ ਸਰ ਚੰਡੀਗੜ੍ਹ ਦੇ ਵਿੱਚ। ਉੱਥੇ ਚਾਰ ਟੀਮਾਂ ਪਹੁੰਚੀਆਂ ਸੀ ਸਰ, ਜਿਹਦੇ ਵਿੱਚੋਂ ਸਰ ਅਸੀਂ ਫਸਟ ਵਿਨਰ ਹੋਏ ਸਰ। ਅਤੇ ਉਸ ਤੋਂ ਬਾਅਦ ਸਰ ਸਾਨੇ ਚਾਰ ਤਰੀਕ ਨੂੰ ਫੋਰਥ ਨੈਸ਼ਨਲ ਜੋ ਗਵਾਲੀਅਰ ਵਿਖੇ ਪੰਜ ਫਰਵਰੀ ਤੋਂ ਸਰ ਪੰਦਰਾਂ ਫਰਵਰੀ ਤੱਕ ਹੋਣੀ ਸੀ, ਉਸ ਦੇ ਵਿੱਚ ਸਰ ਪਾਰਟੀਸਪੇਟ ਕੀਤਾ। ਸਰ ਮੇਰੇ ਕੋਚ ਜਗਰੂਪ ਕੁੰਡੂ ਜੀ ਨੇ ਮੈਨੂੰ ਸਰ ਸਿਲੈਕਟ ਸਮਝਿਆ ਅਤੇ ਸਰ ਮੈਨੂੰ ਉੱਥੇ ਲੈ ਕੇ ਗਏ।
ਉਹ ਸਾਡੇ ਇੱਕ ਸੁਣਨ ਚ ਆਇਆ ਕਿ ਤੁਹਾਨੂੰ ਦੋ ਬੋਲਾਂ ਹੀ ਮਿਲਣੀਆਂ ਸੀ ਖੇਲਣ ਨੂੰ ਨਾ, ਉਹ ਵਾਕਿਆ ਸੁਣਾਓ।
ਸਰ ਮੈਂ ਆਪ ਜੀ ਨੂੰ ਦੱਸਣਾ ਚਾਹੁੰਦਾ, ਮੈਨੂੰ ਲਾਸਟ ਲਾਇਆ ਸੀ ਸਰ, ਉਹਨਾਂ ਨੇ ਮੈਨੂੰ ਦੋ ਬੋਲਾਂ ਖੇਡਣ ਨੂੰ ਦਿੱਤੀਆਂ ਅਤੇ ਸਰ ਮੇਰੀਆਂ ਦੋ ਦੀਆਂ ਦੋਨੇ ਹੀ ਸਰ ਬਾਊਂਡਰੀਆਂ ਸੀ ਸਰ।
ਅੱਛਾ ਜੀ, ਇਹ ਤਾਂ ਬੜੇ ਖੁਸ਼ ਹੋਏ ਹੋਣਗੇ ਸਾਰੇ ਨਾ।
ਜੀ ਜੀ ਸਰ। ਸਰ ਮੈਨੂੰ ਆਪਣੇ ਆਪ ਨੂੰ ਨਹੀਂ ਸਰ ਇੰਨੀ ਖੁਸ਼ੀ ਮਹਿਸੂਸ ਹੋਈ ਸਰ, ਮੈਂ ਇੰਨੇ ਲਾਇਕ ਵੀ ਸਰ ਗੇਮ ਪ੍ਰਤੀ ਹੋਇਆ ਸਰ।
ਇਹ ਸਨ ਸਾਡਾ Lovepreet ਜੀ, ਜਿਨ੍ਹਾਂ ਦੇ ਉੱਤੇ ਦੁੱਖਾਂ ਦਾ ਪਹਾੜ ਜ਼ਰੂਰ ਟੁੱਟਿਆ, ਪਰ ਇਹਨਾਂ ਦੇ ਹੌਸਲੇ ਅਫਜ਼ਾਈ ਕਰੀਏ ਤਾਂ ਇਹਨਾਂ ਨੇ ਆਪਣੀ ਹਿੰਮਤ ਨਹੀਂ ਹਾਰੀ। ਬਿਮਾਰੀ ਨਾਲ ਵੀ ਲੜੇ, ਘਰੇ ਕਲੇਸ਼ ਵੀ ਰਹੀ, ਸਾਰਾ ਕੁਝ ਇਹਨਾਂ ਨੇ ਨਜਿੱਠਿਆ। ਉਸ ਤੋਂ ਬਾਅਦ ਇੱਕ ਅੱਜ ਵਧੀਆ ਮੁਕਾਮ ਤੇ ਪਹੁੰਚੇ ਹਨ। ਨਾਲ ਹੀ ਇਹਨਾਂ ਨੇ ਦੱਸਿਆ ਕਿ ਜਿਹੜੀ ਇਹ ਮਿਹਨਤ ਹੈ, ਤੁਹਾਨੂੰ ਪਹਿਲਾਂ ਇੱਕ ਵਾਰ ਫਿਰ ਅਸੀਂ ਦੁਬਾਰਾ ਵਿਖਾਉਂਦੇ ਕਿ ਜਿਹੜੇ ਸਰਟੀਫਿਕੇਟਾਂ ਦੇ ਢੇਰ ਲੱਗੇ ਹੋਏ ਇਹਨਾਂ ਦੇ ਘਰੇ, ਟਰੋਫੀਆਂ ਦੀ ਗੱਲ ਕਰੀਏ ਤਾਂ ਬੇਇੰਤਹਾ ਟਰੋਫੀਆਂ ਨੇ। ਇਹਨਾਂ ਦਾ ਆਖਣਾ ਹੈ ਕਿ ਜੇ ਮੈਨੇ ਹਿੰਮਤ ਕਰੀ ਤਾਂ ਅੱਜ ਇਸ ਮੁਕਾਮ ਤੇ ਪਹੁੰਚਿਆ ਹੈ। ਨਾਲ ਹੀ ਇਹਨਾਂ ਨੇ ਪੰਜਾਬ ਸਰਕਾਰ ਨੂੰ ਵੀ ਗੁਹਾਰ ਲਾਈ ਹੈ ਕਿ ਜਿਹੜੇ ਕੁਝ ਐਸੇ ਹੋਰ ਵੀਰ ਹਨ ਕਿ ਉਹਨਾਂ ਦੀ ਵੀ ਮਦਦ ਲਈ ਪੰਜਾਬ ਸਰਕਾਰ ਸਾਹਮਣੇ ਆਵੇ। ਸੰਗਰੂਰ ਤੋਂ ਰਵੀ ਸ਼ਰਮਾ, jagbani ਟੀਵੀ।